ਇਹਨਾਂ ਨੇ ਕੀ ਕਿਹਾ ਸੀ ਕਿ ਬਾਕੀ ਇਹਨਾਂ ਦੇ ਵਿੱਚ ਕੋਈ ਗੁਰੂ ਪੀਰ ਜਿਨ੍ਹਾਂ ਦੇ ਨਾਮ ਦੇ ਉੱਤੇ ਇਹ seva ਕਰਦੇ ਨੇ, ਇਹਨਾਂ ਦੇ ਵਿੱਚ ਆਉਂਦਾ ਜਾਂ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ?
ਸਾਰਿਆਂ ਨੇ ਆਪਦੇ ਮੂੰਹੋਂ ਹੀ ਇਹ ਗੱਲ ਕਹੀ ਹੈ ਵੀ ਸਾਡੇ ਵਿੱਚ ਕੋਈ ਦੇਵਤਾ ਨਹੀਂ ਆਉਂਦਾ, ਇਹ ਤਾਂ ਇੱਕ ਲੋਕਾਂ ਨੂੰ ਅਸੀਂ ਠੱਗਣਾ ਸੀ। ਵੀ ਸ਼ਿਵਨਾਥ ਦੇ ਕੋਲੇ ਅਸੀਂ ਛੇ ਤਰੀਕ ਨੂੰ ਭਾਈ manpreet singh khalsa ਜੀ, ਭਾਈ ਹਰਪ੍ਰੀਤ ਸਿੰਘ ਖਾਲਸਾ ਜੀ, ਮੋਹਨਜੀਤ ਜੀ, ਦਿਲਦਾਰ ਜੀ, ਅਸੀਂ ਸਾਰੇ ਪਹੁੰਚ ਰਹੇ ਹਾਂ ਜੀ।
ਤੁਸੀਂ ਉਹਦੇ ਨਾਲ ਗੱਲਬਾਤ ਕੀਤੀ, ਸਾਰਾ ਤੁਹਾਡਾ ਮਸਲਾ ਜੋ ਹੈਗਾ ਸੀ ਉਹ ਹੱਲ ਹੋਇਆ, ਕਿ ਹੁਣ ਵੀ ਉਸਦਾ dera ਬੰਦ ਕਰਵਾਇਆ ਜਾਵੇ?
ਨਹੀਂ ਜੀ, ਅਸੀਂ ਛੇ ਤਰੀਕ ਨੂੰ ਆਉਂਦੇ ਹਾਂ ਸਾਰੇ ਇਕੱਠੇ ਹੋ ਕੇ, ਤੇ ਤੁਹਾਨੂੰ ਪਤਾ ਮੈਮ ਵੀ ਮਾਹੌਲ ਉੱਥੇ ਖਰਾਬ ਹੋਣ ਦੇ ਚਾਂਸ ਵੱਧ ਸਕਦੇ ਆ।
ਜੀ। ਉਹ ਤਾਂ ਕਹਿੰਦਾ ਵੀ ਮੈਂ ਪਖੰਡ ਨਹੀਂ ਕਰਦਾ, ਮੈਂ fakiri ਕਰਦਾ, ਲੋਕਾਂ ਦਾ ਬਹੁਤ ਇਲਾਜ ਹੋਇਆ।
ਸਾਨੂੰ ਤਾਂ ਇੰਨੇ phone ਕਾਲਸ ਆਏ ਨੇ, ਕਿਸੇ ਤੋਂ ਡੇਢ ਲੱਖ, ਕਿਸੇ ਤੋਂ ਤੀਹ ਹਜ਼ਾਰ, ਕਿਸੇ ਤੋਂ ਚਾਲੀ ਹਜ਼ਾਰ। ਲੋਕ ਡਰਦੇ ਅੱਗੇ ਨਹੀਂ ਆ ਰਹੇ ਵੀ ਜੇ ਤੂੰ ਲੋਕਾਂ ਦੀਆਂ ਥੌਲੇ ਪਾਉਣ ਨਾਲ ਟੁੱਟੀਆਂ ਹੱਡੀਆਂ ਜੋੜਤੀਆਂ, ਤੂੰ ਅੰਨ੍ਹਿਆਂ ਨੂੰ ਦਿਸਣ ਲਾਤਾ, ਤੇ ਸਾਡੇ ਕੋਲੇ ਵੀ ਮੈਡਮ ਇੱਕ ਅੰਨ੍ਹਾ ਹੈਗਾ ਬੰਦਾ ਸੇਵਾਦਾਰ, ਵੀ ਤੂੰ ਉਹਨੂੰ ਦਿਸਣ ਲਾ ਦੇ।
ਜੀ।
ਤੁਸੀਂ ਦੇਖਿਓ ਬਹੁਤ ਕੁਛ ਇਹਦੇ ਵਿੱਚੋਂ ਨਿਕਲੂਗਾ ਜੀ, ਬਹੁਤ ਕੁਛ ਜਿਹੜੀਆਂ ਠੱਗੀਆਂ ਠੋਰੀਆਂ ਇਸ ਨੇ ਮਾਰੀਆਂ। ਇਹ ਤਾਂ ਸਾਡੇ ਭਾਈ manpreet singh khalsa ਨੂੰ ਸਵਾਲ ਕਰਦਾ ਨਾ ਵੀ ਇਹ ਆਏ ਆ ਜਾਂ ਉਹ ਆ, ਜੇ ਇਹਨੇ ਮਾਫੀ ਨਾ ਮੰਗੀ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਸਿੰਘ ਆਪਦੀ ਆਈ ਤੇ ਆ ਜਾਣ ਤਾਂ ਫਿਰ ਉਹ ਮਾਫੀ ਵੀ ਮੰਗਾ ਲੈਂਦੇ ਤੇ ਸਾਰਾ ਕੁਛ ਹੀ ਕਰ ਲੈਂਦੇ ਆ।
ਲਗਾਤਾਰ ਦੇਖਿਆ ਜਾ ਰਿਹਾ ਕਿ ਪਖੰਡੀ ਬਾਬਿਆਂ ਦੇ ਖਿਲਾਫ ਨਿਹੰਗ ਸਿੰਘਾਂ ਦੇ ਵੱਲੋਂ ਵੀ ਮੋਰਚਾ ਖੋਲ੍ਹਿਆ ਗਿਆ ਅਤੇ ਲਗਾਤਾਰ ਇਹਨਾਂ ਦੇ ਖੁਲਾਸੇ ਕੀਤੇ ਜਾ ਰਹੇ ਨੇ ਜੋ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਸ ਦੇ ਚਲਦੇ bhai manpreet singh khalsa ਵੱਲੋਂ ਵੀ ਲਗਾਤਾਰ ਇਹਨਾਂ ਬਾਬਿਆਂ ਦੇ ਖਿਲਾਫ ਜਿਹੜੇ ਕਿ action ਲਿਆ ਜਾ ਰਿਹਾ ਹੈ ਤੇ ਇਹਨਾਂ ਨੂੰ ਸਮਝਾਇਆ ਜਾ ਰਿਹਾ। ਹਾਲ ਦੇ ਵਿੱਚ ਸਾਡੇ ਨਾਲ phone ਲਾਈਨ ਤੇ ਜੁੜ ਚੁੱਕੇ ਨੇ bhai manpreet singh khalsa ਜੀ ਦੇ ਸੇਵਾਦਾਰ ਨੇ, ਜੋ ਕਿ ਲਗਾਤਾਰ bhai manpreet singh khalsa ਜੀ ਦੇ ਨਾਲ ਜਾਂਦੇ ਨੇ ਜਦੋਂ ਅਜਿਹਾ ਕੋਈ ਮਾਮਲਾ ਆਉਂਦਾ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਦਾ ਕਹਿਣਾ। ਅ, ਸਭ ਤੋਂ ਪਹਿਲਾਂ ਤੁਹਾਡਾ ਜੀ Lokhitt Punjab ਤੇ ਬਹੁਤ-ਬਹੁਤ ਸਵਾਗਤ ਹੈ ਨਵਦੀਪ ਸਿੰਘ ਨੰਨੂ ਜੀ ਤੁਹਾਡਾ।
ਹਾਂਜੀ ਹਾਂਜੀ ਮੈਮ, thank
ਜੀ, ਅਸੀਂ ਗੱਲ ਕਰਾਂਗੇ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਹੁਣ ਜਿਹੜਾ ਇੱਕ ਤਰੀਕੇ ਦਾ ਮੋਰਚਾ ਹੀ ਕਹਿ ਸਕਦੇ ਹਾਂ ਖੋਲ੍ਹ ਦਿੱਤਾ ਗਿਆ, ਕਿਉਂਕਿ ਲਗਾਤਾਰ ਜਿਹੜੇ ਬਾਬੇ ਨੇ ਘਰਾਂ ਦੇ ਵਿੱਚ ਚੌਂਕੀਆਂ ਲਗਾਈਆਂ ਜਾ ਰਹੀਆਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਡਾ ਮੁੱਖ ਅ, ਮਕਸਦ ਕੀ ਕਹਿ ਸਕਦੇ ਹਾਂ?
ਮੈਮ ਦੇਖੋ, ਮੁੱਖ ਮਕਸਦ ਸਾਡੇ ਬਹੁਤ ਹੀ ਸਤਿਕਾਰਯੋਗ bhai manpreet singh khalsa ਜੀ, ਉਹਨਾਂ ਦੇ ਸਾਰੇ ਜਥੇ ਵੱਲੋਂ ਇਹੀ ਇੱਕ ਸਾਡੀ ਸੋਚ ਸੀ ਸ਼ੁਰੂ ਤੋਂ ਵੀ ਜੇ punjab ਦੇ ਵਿੱਚ ਮੈਮ ਦੇਖਿਆ ਜਾਵੇ, ਚਾਹੇ ਆਪਾਂ ਇੰਟਰਨੈਟ ਔਨ ਕਰਦੇ ਹਾਂ, ਕੋਈ ਫੇਸਬੁੱਕ ਇੰਸਟਾਗ੍ਰਾਮ ਓਪਨ ਕਰਦੇ ਹਾਂ, ਉਹਦੇ ਵਿੱਚ ਸਾਨੂੰ ਕੋਈ ਕੰਮ ਦੀਆਂ ਗੱਲਾਂ, ਕੋਈ ਹੋਰ ਚੀਜ਼ ਤਾਂ ਮਿਲਦੀ ਨਹੀਂ, ਤੇ ਸਾਨੂੰ ਇੱਕ ਹੀ video ਦੇਖਣ ਨੂੰ ਮਿਲਦੀ ਹੈ ਵੀ ਜਿੱਥੇ ਪਖੰਡੀ ਬਾਬਿਆਂ ਦੀ, ਉਹ ਸਾਰਿਆਂ ਨੂੰ ਹੀ ਪਤਾ।
ਜੀ। ਜੀ।
ਤੇ ਬਸ ਅਸੀਂ ਉਸ ਨੂੰ ਖਤਮ ਕਰਨ ਦੇ ਲਈ ਮੈਮ ਤੁਰੇ ਵੇ ਹਾਂ।
ਜੀ, ਤਾਂ ਗੱਲ ਕਰਾਂਗੇ ਨਵਦੀਪ ਸਿੰਘ ਜੀ, ਜਿਵੇਂ ਹਾਲ ਦੇ ਵਿੱਚ ਜਿਹੜਾ ਸ਼ਿਵਮ ਬਾਬਾ ਮੋਗੇ ਵਾਲਾ, ਇਹਦਾ ਦੇਖਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਰੀਲਾਂ ਬਣਾ ਕੇ ਪਾਈਆਂ ਜਾਂਦੀਆਂ ਨੇ, ਤੁਹਾਡੇ ਵੱਲੋਂ ਇਸ ਨੂੰ ਵਰਜਿਆ ਵੀ ਗਿਆ, ਸਮਝਾਇਆ ਵੀ ਗਿਆ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਨਹੀਂ ਪਾਈਆਂ ਜਾਣਗੀਆਂ, ਜਾਂ ਜਿਸ ਤਰੀਕੇ ਦੇ ਨਾਲ ਚੌਂਕੀ ਲਗਾਈ ਜਾਂਦੀ ਹੈ, ਇਹਨਾਂ ਨੇ ਕੀ ਕਿਹਾ ਸੀ ਕਿ ਬਾਕੀ ਇਹਨਾਂ ਦੇ ਵਿੱਚ ਕੋਈ ਗੁਰੂ ਪੀਰ ਜਿਨ੍ਹਾਂ ਦੇ ਨਾਮ ਦੇ ਉੱਤੇ ਇਹ seva ਕਰਦੇ ਨੇ, ਇਹਨਾਂ ਦੇ ਵਿੱਚ ਆਉਂਦਾ ਜਾਂ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ?
ਦੇਖੋ ਮੈਮ, ਜਿੰਨੇ ਬਾਬੇ ਅਸੀਂ ਹੁਣ ਤੱਕ ਸੁਧਾਰ ਚੁੱਕੇ ਹਾਂ, ਸਾਰਿਆਂ ਨੇ ਆਪਦੇ ਮੂੰਹੋਂ ਕਿਹਾ ਵੀ ਕੋਈ ਦੇਵਤਾ ਕੋਈ ਦੇਵਤੀ ਸਾਡੇ ਵਿੱਚ ਪ੍ਰਗਟ ਨਹੀਂ ਹੁੰਦੀ, ਅਸੀਂ ਇੱਕ ਸਿਰਫ ਪਖੰਡ ਕਰਦੇ ਹਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਹਾਂ।
ਜੀ। ਹੂੰ।
ਉਹ ਆਪਦੇ ਮੂੰਹੋਂ ਹੀ ਉਹਨਾਂ ਨੇ ਬੜੇ ਅਸੀਂ video ਬਣਾਈਆਂ, ਬੜੇ ਬਾਬੇ ਸੁਧਾਰ ਚੁੱਕੇ ਹਾਂ ਹੁਣ ਤੱਕ, ਸਾਰਿਆਂ ਨੇ ਆਪਦੇ ਮੂੰਹੋਂ ਹੀ ਇਹ ਗੱਲ ਕਹੀ ਹੈ ਵੀ ਸਾਡੇ ਵਿੱਚ ਕੋਈ ਦੇਵਤਾ ਨਹੀਂ ਆਉਂਦਾ, ਇਹ ਤਾਂ ਇੱਕ ਲੋਕਾਂ ਨੂੰ ਅਸੀਂ ਠੱਗਣਾ ਸੀ ਬਸ।
ਜੀ, ਹੋਰ ਕਿੰਨੇ ਕੁ ਪਖੰਡੀ ਬਾਬੇ ਨੇ ਜੋ ਤੁਹਾਨੂੰ ਲੱਗਦਾ ਕਿ ਹੁਣ ਇਹਨਾਂ ਨੂੰ ਸੁਧਾਰਨ ਦੀ ਲੋੜ ਆ, ਜੋ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੋਲ ਜਾ ਕੇ ਵੀ ਜਿਹੜਾ ਕਿ ਉਹਨਾਂ ਨੂੰ ਸਮਝਾਓਗੇ?
ਦੇਖੋ ਮੈਮ, ਅਸੀਂ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ, ਸਾਰੀਆਂ video ਸਾਡੀਆਂ ਇੰਟਰਨੈਟ 'ਤੇ ਅਪਲੋਡ ਹੋਈਆਂ ਵੀ ਆ, ਕਈ ਸੁਧਾਰ ਵੀ ਦਿੱਤੇ ਆ ਤੇ ਕਈ ਸਾਡੇ ਨਾਲ ਵੀ ਚੱਲ ਪਏ ਪਖੰਡ ਨੂੰ ਖਤਮ ਕਰਨ ਦੇ ਲਈ, ਤੇ ਕਈ ਹੋਰ, ਬਸ ਸਾਰਿਆਂ ਦੀ ਲਿਸਟ ਬਣੀ ਪਈ ਹੈ ਜੀ, ਵਾਰੀ ਆਪੋ ਆਪਣੀ ਸਾਰਿਆਂ ਦੀ ਆਊਗੀ।
ਜੀ।
ਜਿਵੇਂ ਕਿ ਸਾਡਾ ਹੁਣ ਮਤਲਬ ਕਿ ਅਸੀਂ video ਦੇ ਵਿੱਚ ਕਿਹਾ, ਸਾਰੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਸ਼ਿਵਨਾਥ ਦੇ ਕੋਲੇ ਅਸੀਂ ਛੇ ਤਰੀਕ ਨੂੰ ਭਾਈ manpreet singh khalsa ਜੀ, ਭਾਈ ਹਰਪ੍ਰੀਤ ਸਿੰਘ ਖਾਲਸਾ ਜੀ, ਮੋਹਨਜੀਤ ਜੀ, ਦਿਲਦਾਰ ਜੀ, ਅਸੀਂ ਸਾਰੇ ਪਹੁੰਚ ਰਹੇ ਹਾਂ ਜੀ, ਸਾਰਾ ਜਥਾ ਲੈ ਕੇ, ਸਾਰੇ ਨਿਹੰਗ ਸਿੰਘ, ਸਾਡੀਆਂ ਲਾਡਲੀਆਂ ਫੌਜਾਂ ਸਾਰੀਆਂ ਛੇ ਤਰੀਕ ਨੂੰ ਜਾਣਗੀਆਂ ਜੀ।
ਜੀ, ਨਵਦੀਪ ਸਿੰਘ ਜੀ, ਇੱਕ ਅਲਟੀਮੇਟ ਵੀ ਦਿੱਤਾ ਗਿਆ ਸੀ ਕਿ ਜੇਕਰ ਉਹਦਾ dera ਬੰਦ ਨਹੀਂ ਹੁੰਦਾ ਤਾਂ ਅਸੀਂ dera ਬੰਦ ਕਰਵਾਵਾਂਗੇ। ਕੀ ਹੁਣ ਤੁਸੀਂ ਉਹਦੇ ਨਾਲ ਗੱਲਬਾਤ ਕੀਤੀ, ਸਾਰਾ ਤੁਹਾਡਾ ਮਸਲਾ ਜੋ ਹੈਗਾ ਸੀ ਉਹ ਹੱਲ ਹੋਇਆ, ਕੀ ਹੁਣ ਵੀ ਉਸਦਾ dera ਬੰਦ ਕਰਵਾਇਆ ਜਾਵੇਗਾ?
ਨਹੀਂ ਨਹੀਂ, ਦੇਖੋ ਦੇਖੋ ਮੈਮ, ਇੱਕ ਨਾ ਰਿਕਾਰਡਿੰਗ ਬੜੀ ਵਾਇਰਲ ਹੁੰਦੀ ਪਈ ਆ, ਇਹ ਲਿਖ ਲਿਖ ਕੇ ਪਾਉਂਦੇ ਨੇ ਵੀ ਭਾਈ manpreet singh khalsa ਜੀ ਵੱਲੋਂ ਇਹ ਕਿਹਾ ਜਾਂਦਾ ਵੀ ਮੇਰੇ ਨਾਲ ਬੈਠ ਕੇ ਗੱਲ ਕੀਤੀ ਜਾਵੇ, ਸ਼ਿਵਨਾਥ ਨਾਲ ਵੀ ਸਾਡੇ ਨਾਲ ਬੈਠ ਕੇ ਗੱਲ ਕੀਤੀ ਜਾਵੇ।
ਜੀ।
ਉਹਦੇ ਵਿੱਚ ਸ਼ਿਵਨਾਥ ਆਪ ਕਮੈਂਟ ਕਰਦਾ, ਉਹਦੇ ਮਤਲਬ ਕਿ ਪਖੰਡੀ ਲੋਕ ਇਹ ਚੀਜ਼ ਨੂੰ ਕਹਿ ਰਹੇ ਆ ਜਿਹੜੇ ਉਹਦੇ ਨਾਲ ਜੁੜੇ ਆ ਵੀ ਭਾਈ manpreet singh khalsa ਕਿਉਂ ਕਹਿ ਰਿਹਾ ਵੀ ਬੈਠ ਕੇ ਗੱਲ ਕੀਤੀ ਜਾਵੇ। ਬੈਠ ਕੇ ਗੱਲ ਮੈਮ ਇਸ ਕਰਕੇ ਅਸੀਂ ਕਿਹਾ ਸੀਗਾ ਵੀ ਸਾਡੇ ਨਾਲ ਬੈਠ ਕੇ ਤੂੰ ਗੱਲ ਕਰ, ਵੀ ਜੇ ਅਸੀਂ ਛੇ ਤਰੀਕ ਨੂੰ ਆਉਂਦੇ ਹਾਂ ਸਾਰੇ ਇਕੱਠੇ ਹੋ ਕੇ, ਤੇ ਤੁਹਾਨੂੰ ਪਤਾ ਮੈਮ ਵੀ ਮਾਹੌਲ ਉੱਥੇ ਖਰਾਬ ਹੋਣ ਦੇ ਚਾਂਸ ਵੱਧ ਸਕਦੇ ਆ।
ਜੀ।
ਸਾਡਾ ਬੈਠਣ ਦਾ ਮਤਲਬ ਇਹੀ ਸੀਗਾ ਵੀ ਇੱਕ ਤੂੰ ਥਾਂ ਸਾਂਝੇ ਥਾਂ 'ਤੇ ਕਿਸੇ ਵੀ ਗੁਰੂ ਘਰ ਦੇ ਵਿੱਚ ਬੈਠ ਜਾ ਤੇ ਭਾਈ manpreet singh khalsa ਨੇ ਤੈਨੂੰ ਇੱਕ ਸਵਾਲ ਕਰਨੇ ਆ, ਵੀ ਉਹ ਸਭ ਨੂੰ ਪਤਾ ਹੀ ਹੈ ਵੀ ਉਹ ਸਵਾਲ ਕੀ ਆ ਮੈਮ, ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤਾ, ਠੱਗੀਆਂ ਮਾਰੀਆਂ, ਤੇ ਬਸ ਉਸ ਸੰਬੰਧ ਦੇ ਵਿੱਚ ਅਸੀਂ ਤਾਂ ਇਹਨੂੰ ਸਵਾਲ ਪੁੱਛਣੇ ਆ ਵੀ ਤੂੰ video ਦੇ ਵਿੱਚ ਬੜੇ ਲੋਕਾਂ ਦੀਆਂ ਟੁੱਟੀਆਂ ਹੱਡੀਆਂ ਜੋੜਤੀਆਂ, ਬੜੇ ਲੋਕਾਂ ਦੇ ਤੂੰ ਭੂਤ ਕੱਢਤੇ, ਅੰਨਿਆਂ ਨੂੰ ਤੂੰ ਦਿਸਣ ਲਾਤਾ।
ਜੀ। ਨਵਦੀਪ ਜੀ, ਕੀ ਜੀ ਜੀ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਉੱਥੇ ਜਾਵਾਂਗੇ, ਪਰ ਜੇਕਰ ਸ਼ਿਵਨਾਥ ਬਾਬੇ ਦੀ ਗੱਲ ਕਰਦੇ ਹਾਂ, ਉਹ ਤਾਂ ਕਹਿੰਦਾ ਵੀ ਮੈਂ ਪਖੰਡ ਨਹੀਂ ਕਰਦਾ, ਮੈਂ fakiri ਕਰਦਾ, ਲੋਕਾਂ ਦਾ ਬਹੁਤ ਇਲਾਜ ਹੋਇਆ। ਕੀ ਤੁਸੀਂ ਕੋਸ਼ਿਸ਼ ਕੀਤੀ ਉਹਨਾਂ ਲੋਕਾਂ ਨਾਲ ਸੰਪਰਕ ਕਰਨ ਦੀ ਜਿਹੜੇ ਲੋਕਾਂ ਦੀਆਂ, ਕਿਉਂਕਿ ਅਨੇਕਾਂ ਵੀਡੀਓਜ਼ ਦਿਖਾਈਆਂ ਗਈਆਂ ਕਿ ਕੋਈ ਕਹਿੰਦਾ ਮੇਰੀ ਹੱਡੀ ਜੁੜ ਗਈ, ਕੋਈ ਕਹਿੰਦਾ ਮੈਨੂੰ ਅੱਖਾਂ ਤੋਂ ਨਜ਼ਰ ਆਉਣ ਲੱਗਿਆ, ਇੱਥੋਂ ਤੱਕ ਕਿ ਜਿਹੜੇ ਪੀਜੀ ਦੇ ਵਿੱਚ ਜਿਨ੍ਹਾਂ ਨੂੰ ਜਵਾਬ ਦਿੱਤਾ ਉਹਨਾਂ ਨੂੰ ਵੀ ਠੀਕ ਕਰਨ ਦਾ ਦਾਅਵਾ ਕੀਤਾ ਜਾਂਦਾ ਇਹਨਾਂ ਦੇ ਵੱਲੋਂ।
ਨਹੀਂ ਹੂੰ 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 ਨਹੀਂ ਮੈਡਮ, ਦੇਖੋ ਸਾਨੂੰ ਤਾਂ ਇੰਨੇ phone ਕਾਲਸ ਆਏ ਨੇ, ਕਿਸੇ ਤੋਂ ਡੇਢ ਲੱਖ, ਕਿਸੇ ਤੋਂ ਤੀਹ ਹਜ਼ਾਰ, ਕਿਸੇ ਤੋਂ ਚਾਲੀ ਹਜ਼ਾਰ, ਲੋਕ ਡਰਦੇ ਅੱਗੇ ਨਹੀਂ ਆ ਰਹੇ।
ਜਿਨ੍ਹਾਂ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ। ਸਾਡਾ ਇੱਕ ਹੀ ਸਵਾਲ ਆ, ਭਾਈ manpreet singh khalsa ਜੀ ਦਾ ਇੱਕ ਹੀ ਸਵਾਲ ਆ ਵੀ ਜੇ ਤੂੰ ਲੋਕਾਂ ਦੀਆਂ ਥੌਲੇ ਪਾਉਣ ਨਾਲ ਟੁੱਟੀਆਂ ਹੱਡੀਆਂ ਜੋੜਤੀਆਂ, ਤੂੰ ਅੰਨ੍ਹਿਆਂ ਨੂੰ ਦਿਸਣ ਲਾਤਾ, ਤੇ ਸਾਡੇ ਕੋਲੇ ਵੀ ਮੈਡਮ ਇੱਕ ਅੰਨ੍ਹਾ ਹੈਗਾ ਬੰਦਾ ਸੇਵਾਦਾਰ, ਵੀ ਤੂੰ ਉਹਨੂੰ ਦਿਸਣ ਲਾ ਦੇ, ਟੁੱਟੀ ਹੱਡੀ ਤੂੰ ਜੋੜ ਦੇ, ਜਿੰਨੀਆਂ ਚੌਂਕੀਆਂ ਕਹੇਂਗਾ ਤੂੰ, ਤਿੰਨ ਕਹੇਂਗਾ, ਚਾਰ ਕਹੇਂਗਾ, ਅਸੀਂ ਭਰਾਂਗੇ।
ਜੀ।
ਤੇ ਜੇ ਤੂੰ ਟੁੱਟੀ ਹੱਡੀ ਜੋੜਤੀ, ਅੰਨ੍ਹਿਆਂ ਨੂੰ ਦਿਸਣ ਲਾਤਾ, ਵਿੰਗੀਆਂ ਲੱਤਾਂ ਸਿੱਧੀਆਂ ਕਰਤੀਆਂ, ਤੇ ਅਸੀਂ ਤੇਰੇ ਮੁਰੀਦ ਬਣ ਜਾਂਗੇ।
ਹੂੰ ਹੂੰ।
ਸਾਡੇ ਇਹੀ ਸਵਾਲ ਆ, ਜਾਂ ਸਾਡੇ ਸਵਾਲਾਂ ਦਾ ਜਵਾਬ ਦੇ ਦੇ। ਨਹੀਂ ਇਹ ਗੱਲ ਭਾਈ manpreet singh khalsa ਜੀ ਦੇ ਕੋਲੇ ਬੈਠ ਕੇ public ਦੇ ਸਾਹਮਣੇ ਇਹ ਗੱਲ ਕਵੇ ਵੀ ਮੈਂ ਜੋ ਪਖੰਡ ਕੀਤਾ ਮੈਂ ਮਾਫੀ ਮੰਗਦਾ, ਅੱਜ ਤੋਂ ਬਾਅਦ ਮੇਰਾ ਪਖੰਡ ਬੰਦ ਆ। ਸਾਡੇ ਇਹੀ ਸਵਾਲ ਆ ਮੈਡਮ, ਹੋਰ ਸਾਡਾ ਕੋਈ ਸਵਾਲ ਨਹੀਂ। ਜੇ ਲੋਕਾਂ ਨੂੰ ਇਹਨੇ ਠੀਕ ਕਰਤਾ, ਲੋਕਾਂ ਦੀਆਂ ਟੁੱਟੀਆਂ ਹੱਡੀਆਂ ਜੋੜਤੀਆਂ, ਤਾਂ ਸਾਡੇ ਕੋਲੇ ਵੀ ਇੱਕ ਬੰਦਾ ਹੈਗਾ, ਉਹਦੀ ਬਾਂਹ ਟੁੱਟੀ ਏ, ਬਾਂਹ ਜੋੜ ਦੇ। ਫਿਰ ਤਾਂ ਡਾਕਟਰ ਹੀ ਫੇਲ, ਫਿਰ ਤਾਂ ਡਾਕਟਰ ਦੀ ਮੈਡਮ ਲੋੜ ਹੀ ਨਹੀਂ, ਪਲਾਸਟਰ ਲਾਉਣ ਦੀ ਲੋੜ ਹੀ ਨਹੀਂ।
ਜੀ।
ਜੇ ਇੱਕ ਥੌਲੇ ਨਾਲ ਹੱਡੀ ਜੁੜਦੀ ਆ, ਫਿਰ ਤਾਂ ਪਲਾਸਟਰ ਦਾ ਤਾਂ ਰੋਗ ਹੀ ਕੱਟਿਆ ਜਾਊ, ਹੈ ਨਾ ਜੀ।
ਜੀ।
ਫਿਰ ਤਾਂ ਇਹਦੇ ਕੋਲ ਹੀ ਆਪਾਂ ਪਹੁੰਚਾ ਦਿਆ ਕਰਾਂਗੇ ਸਾਰੇ ਬੰਦੇ, ਤੇ ਫਿਰ ਇਹ ਬੈਠੇ ਆ, ਪਲਾਸਟਰ ਲਾਉਣ ਦੀ ਤਾਂ ਲੋੜ ਹੀ ਨਹੀਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਨਵਦੀਪ ਸਿੰਘ ਜੀ? ਕਿਉਂਕਿ ਦੇਖੋ ਸਾਡੇ ਗੁਰੂਆਂ ਨੇ ਕੁਰਬਾਨੀ ਕੀਤੀ ਆਪਣੇ ਪਰਿਵਾਰ ਤੱਕ ਵਾਰ ਤੇ ਲੋਕਾਂ ਨੂੰ ਪਖੰਡਵਾਦ ਦੇ ਵਿੱਚੋਂ ਕੱਢਿਆ, ਜਦ ਕਿ ਲੋਕ ਮੁੜ ਤੋਂ ਪਖੰਡਵਾਦ ਦੇ ਵਿੱਚ ਜਿਹੜੇ ਫਸਦੇ ਜਾ ਰਹੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਡਮ ਮੈਂ ਤਾਂ ਇਹੀ ਬੇਨਤੀ ਕਰਦਾ ਚ ਕਰਨੀ ਚਾਹੁੰਦਾ ਵੀ ਸਾਡੇ ਪੰਜਾਬ ਦੇ ਦੋ ਵੱਡੇ ਮਸਲੇ, ਮਸਲੇ ਬਹੁਤ ਆ। ਇੱਕ ਸਾਡੇ ਨੌਜਵਾਨੀ ਸਾਡੇ ਵੀਰ ਚਿੱਟੇ ਨੇ ਖਾ ਲਈ ਤੇ ਦੂਜੇ ਖਾ ਲਏ ਇਸ ਪਖੰਡੀ ਬਾਬਿਆਂ ਨੇ।
ਬਿਲਕੁਲ।
ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਦੇਵਤੇ ਨੂੰ ਜਿਹਨੂੰ ਵੀ ਤੁਸੀਂ ਮੰਨਣਾ, ਧੁਰ ਜਾਓ, ਮੰਨੋ, ਦਿਲ ਦੇ ਵਿੱਚ ਸਤਿਕਾਰ ਕਰੋ, ਹਰੇਕ ਨੂੰ ਅਧਿਕਾਰ ਆ, ਮੈਡਮ ਕਿਸੇ ਨੂੰ ਵੀ ਮੰਨ ਸਕਦਾ।
ਬਿਲਕੁਲ।
ਪਰ ਇਹਨਾਂ ਪਖੰਡੀ ਬਾਬਿਆਂ ਕੋਲੇ ਬੜੇ ਸਾਧੂ ਸੰਤ ਹੈਗੇ ਆ ਵੀ ਜਿਹੜੇ ਰੱਬੀ ਰੂਪ ਹੈਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਕੋਈ ਹੈ ਨਹੀਂ, ਹੈਗੀ ਆ। ਪਰ ਜਿਹੜੇ ਇਹ ਪਖੰਡ ਕਰਦੇ ਆ ਬਾਬੇ, ਜੀਭਾਂ ਕੱਢਦੇ ਆ ਵੀ ਅਸੀਂ ਟੁੱਟੀ ਹੱਡੀ ਜੋੜਤੀ, ਲੋਕਾਂ ਨੂੰ ਗੁੰਮਰਾਹ ਕਰਦੇ ਆ, ਤੇ ਇਹ ਚੀਜ਼ ਮੈਡਮ ਬੰਦ ਹੋਣੀ ਚਾਹੀਦੀ। ਅਸੀਂ ਲੋਕਾਂ ਦਾ ਸਹਿਯੋਗ ਮੰਗਦੇ ਹਾਂ ਵੀ ਸਾਡੇ ਨਾਲ ਚੱਲੋ। ਇਹ ਇਕੱਲੀ ਲੜਾਈ ਭਾਈ manpreet singh khalsa ਜੀ ਦੀ ਨਹੀਂ, ਇਹ ਇਕੱਲੀ ਲੜਾਈ ਮੇਰੀ ਨਹੀਂ, ਇਹ ਇਕੱਲੀ ਲੜਾਈ ਤੁਹਾਡੀ ਨਹੀਂ, ਸਾਰੇ ਲੋਕਾਂ ਦੀ ਲੜਾਈ ਆ। ਤੁਸੀਂ ਦੇਖਿਓ ਬਹੁਤ ਕੁਛ ਇਹਦੇ ਵਿੱਚੋਂ ਨਿਕਲੂਗਾ ਜੀ, ਬਹੁਤ ਕੁਛ ਜਿਹੜੀਆਂ ਠੱਗੀਆਂ ਠੋਰੀਆਂ ਇਸ ਨੇ ਮਾਰੀਆਂ। ਇਹ ਤਾਂ ਸਾਡੇ ਭਾਈ manpreet singh khalsa ਨੂੰ ਸਵਾਲ ਕਰਦਾ ਨਾ ਵੀ ਇਹ ਆਏ ਆ ਜਾਂ ਉਹ ਆ।
ਜੀ।
ਇਹ ਮੈਡਮ ਅਸੀਂ ਸਵਾਲ ਇਹ ਤੋਂ ਪੁੱਛਣੇ ਪੁੱਛਣਾ ਚਾਹੁੰਦੇ, ਜੇ ਇਹਨੇ ਮਾਫੀ ਨਾ ਮੰਗੀ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਸਿੰਘ ਆਪਦੀ ਆਈ ਤੇ ਆ ਜਾਣ ਤਾਂ ਫਿਰ ਉਹ ਮਾਫੀ ਵੀ ਮੰਗਾ ਲੈਂਦੇ ਤੇ ਸਾਰਾ ਕੁਛ ਹੀ ਕਰ ਲੈਂਦੇ ਆ।
ਜੀ। ਨਵਦੀਪ ਸਿੰਘ ਜੀ, ਆਖਰੀ ਸਵਾਲ ਹੈ, ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ?
ਹਾਂਜੀ
ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਉੱਥੇ ਜਾਓਗੇ ਮਾਹੌਲ ਗਰਮਾ ਵੀ ਸਕਦਾ, ਤਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦੇ ਨਾਲ ਤੁਸੀਂ ਕੋਈ ਰਾਬਤਾ ਕਾਇਮ ਕੀਤਾ ਕਿ ਉਹ ਕੀ ਕਹਿੰਦੇ ਨੇ?
ਦੇਖੋ ਮੈਡਮ, ਦੇਖੋ ਜੀ, ਅੱਜ ਤੋਂ ਮਤਲਬ ਕਿ ਵੀਹ ਦਿਨ ਪਿੱਛੇ ਮਾਣਯੋਗ ਐਸ ਐਸ ਪੀ moga ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀਗਾ ਲਿਖਤੀ ਰੂਪ ਦੇ ਵਿੱਚ, ਪ੍ਰੈਸ ਕਾਨਫਰੰਸ ਕੀਤੀ ਸੀ।
ਹੂੰ, ਬਿਲਕੁਲ।
ਮਾਣਯੋਗ ਐਸ ਐਸ ਪੀ ਸਾਹਿਬ ਨੂੰ ਅਸੀਂ ਇਹੀ ਗੱਲ ਕਹੀ ਸੀ ਭਾਈ manpreet singh khalsa ਜੀ ਨੇ ਵੀ ਸਾਨੂੰ police ਪ੍ਰਸ਼ਾਸਨ ਦੇ ਕੋਲੇ ਬੈਠ ਕੇ ਚਾਰ ਬੰਦੇ ਬਹਾ ਕੇ ਸ਼ਿਵਨਾਥ ਸਾਡਾ ਸਵਾਲਾਂ ਦੇ ਜਵਾਬ ਦੇ ਦੇ ਤੇ ਅਸੀਂ ਸਾਨੂੰ ਇਸ ਚੀਜ਼ ਦੀ ਮਨਜ਼ੂਰੀ ਦਿੱਤੀ ਜਾਵੇ। ਤੇ ਐਸ ਐਸ ਪੀ ਮੋਗਾ ਨੇ, ਮਾਣਯੋਗ ਨੇ ਇਹੀ ਗੱਲ ਕਹੀ ਸੀ ਵੀ ਮੈਂ ਤੁਹਾਨੂੰ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦਾ ਵੀ ਤੁਹਾਨੂੰ ਸਵਾਲਾਂ ਦੇ ਜਵਾਬ ਮੈਂ ਆਪ ਖੁਦ ਦਵਾਊਂਗਾ, ਵੀ ਤੁਸੀਂ ਕਿਸੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਹੁੱਲੜਬਾਜ਼ੀ ਨਹੀਂ ਕਰਨੀ। ਤੇ ਉਸ ਤਰੀਕ ਨੂੰ ਮੈਡਮ ਵੀ ਅੱਜ ਮੇਰੇ ਹਿਸਾਬ ਨਾਲ ਕੋਈ ਸਤਾਰਾਂ ਅਠਾਰਾਂ ਦਿਨ ਹੋ ਚੁੱਕੇ ਨੇ ਤੇ ਪਰ ਸਾਨੂੰ ਕੋਈ ਜਵਾਬ ਨਹੀਂ ਆਇਆ, ਕੋਈ ਉਹ ਨਹੀਂ ਆਇਆ। ਅਸੀਂ ਆਪਦੀ ਤੌਰ ਤੇ public ਨਾਲ ਲੈ ਕੇ ਤੇ ਅਸੀਂ ਛੇ ਤਰੀਕ ਨੂੰ ਮੈਡਮ ਉੱਥੇ ਪਹੁੰਚ ਰਹੇ ਹਾਂ। ਫਿਰ ਵੀ ਅਸੀਂ ਅੱਜ ਛੇ ਦਿਨ ਤੋਂ ਪਹਿਲਾਂ, ਪੰਜ ਦਿਨ ਪਹਿਲਾਂ police ਪ੍ਰਸ਼ਾਸਨ ਨੂੰ ਫਿਰ ਧਿਆਨ ਦੇ ਵਿੱਚ ਲਿਆਉਂਦੇ ਹਾਂ ਵੀ ਅਸੀਂ ਛੇ ਤਰੀਕ ਨੂੰ ਜਾਵਾਂਗੇ ਸ਼ਿਵਨਾਥ ਕੋਲੇ ਤੇ ਲੋਕਾਂ ਨੂੰ ਨਾਲ ਲੈ ਕੇ ਜਾਵਾਂਗੇ ਜਿਨ੍ਹਾਂ ਨੇ ਠੱਗੀਆਂ ਠੋਰੀਆਂ ਮਾਰੀਆਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਨਵਦੀਪ ਸਿੰਘ ਜੀ, ਤੁਸੀਂ ਸਾਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।
ਹਾਂਜੀ, thank you ma'am, thank you ਜੀ, thank.